ਨਵਾਂ ਲਾਈਵ ਸ਼ੁਰੂ ਕੀਤਾ ਤਾਂ ਫੈਸਲਾ ਹੋ ਗਿਆ, ਫੈਸਲਾ ਹੋ ਗਿਆ, ਨਵੇਂ ਸ਼ਹਿਰ ਦਾ ਪ੍ਰਧਾਨ ਮਿਸਿਸ ਬਲਵਿੰਦਰ ਕੌਰ ਨੂੰ ਬਣਾਇਆ ਗਿਆ ਔਰ ਦਸ ਵੋਟਾਂ ਇਹਨਾਂ ਨੂੰ ਪੈਂਦੀਆਂ ਨੇ ਤੇ ਨਾਲ ਦੀ ਨਾਲ ਬੀਬੀ ਜਿੰਦਰਜੀਤ ਕੌਰ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਗਿਆ। ਤੇ ਉਸ ਤੋਂ ਅਗਲੀ ਗੱਲ ਕਰੀਏ ਤਾਂ ਵਾਈਸ ਪ੍ਰਧਾਨ ਨਾਰਥ, ਐਮਸੀ ਨਾਰਥ ਬੀਐਸਪੀ ਤੋਂ ਉਹਨਾਂ ਨੂੰ ਬਣਾਇਆ ਗਿਆ। ਤਾਂ ਢੋਲ ਨਗਾੜੇ ਵੱਜਦੇ ਪਏ ਨੇ। ਇਹ ਤਾਂ ਕਰਮਾਂ ਦੇ ਸੌਦੇ ਨੇ ਵੀਰੇ, ਕਈ ਝੂਰਦੇ ਰਹਿ ਜਾਂਦੇ ਆ ਤੇ ਕਈਆਂ ਦੇ ਗਲ ਹਾਰ ਪੈ ਜਾਂਦੇ ਆ। ਇਹ ਕਰਮਾਂ ਦੇ ਸੌਦੇ ਨੇ। ਪਰ ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਰੱਬ ਨੇ ਨਵਾਜਿਆ, ਇਹਨਾਂ ਦੇ ਸਾਥੀਆਂ ਨੇ ਸਾਥ ਦਿੱਤਾ, ਪਰ ਸਵਾਦ ਤਾਂ ਆਊਗਾ ਜੇ ਸ਼ਹਿਰ ਦੇ ਹਿੱਤ ਲਈ ਕੰਮ ਹੋਣ। ਇਹ ਵੱਡੀ ਗੱਲ ਆ। ਆਮ ਆਦਮੀ ਪਾਰਟੀ ਤੋਂ ਮਿਸਿਸ ਗੁਰਵਿੰਦਰ ਕੌਰ। ਹਾਲਾਂਕਿ ਹੁਣ ਤੁਹਾਨੂੰ ਬਹੁਤ ਮਿਲਨੇ ਭੰਗੜੇ ਪਾਉਣ ਵਾਲੇ, ਤੇ ਹੁਣ ਜੱਫੀਆਂ ਦਾ ਦੌਰ ਸ਼ੁਰੂ ਹੋ ਗਿਆ। ਭੰਗੜੇ ਜੀ ਜੀ
ਬੰਦ ਕਰੋ, ਬੰਦ ਬੰਦ ਕਰੋ ਵੀਰੇ।
ਨਾਰਥ ਜੀ ਵਾਈਸ ਪ੍ਰਧਾਨ ਬਣੇ ਨੇ, ਜ਼ਿੰਮੇਵਾਰੀ ਹੈ,
ਗੁਰਮੁਖ ਨੌਰਜ ਜੀ ਜਿਹੜੇ ਵਾਈਸ ਪ੍ਰਧਾਨ ਬਣੇ ਆ, ਉਹ ਪਹਿਲਾਂ ਵੀ ਲੋਕਾਂ ਦੇ ਨਾਲ ਤਾਲਮੇਲ 'ਚ ਰਹਿੰਦੇ ਹਮੇਸ਼ਾ ਔਰ ਵਧੀਆ ਇਨਸਾਨ ਆ। ਅੱਜ ਸਾਰੇ ਜਿੰਨੇ ਵੀ ਸਾਡੇ ਬੀਬੀ ਬਲਵਿੰਦਰ ਕੌਰ ਜੀ ਬਣੇ ਪ੍ਰਧਾਨ ਔਰ ਸੀਨੀਅਰ ਮੀਤ ਪ੍ਰਧਾਨ, ਬਹੁਤ ਹੀ ਸੀਨੀਅਰ ਸਾਡੇ ਆਂਟੀ ਜਿੰਦਰਜੀਤ ਕੌਰ ਜੀ ਬਣੇ, ਜਿਹਨਾਂ ਦਾ ਤਜਰਬਾ ਬਹੁਤ ਆ,
ਚਲੋ ਤੁਹਾਡੇ ਸਾਥ ਦੀ ਲੋੜ ਪੈਣੀ ਸ਼ਹਿਰ ਨੂੰ।
ਕਿਉਂਕਿ ਅਸੀਂ ਹਮੇਸ਼ਾ ਨਾਲ ਆ, ਅਸੀਂ ਤਾਂ ਹਮੇਸ਼ਾ ਸ਼ਹਿਰ ਵਾਸੀਆਂ ਦੇ ਨਾਲ ਆ, ਕਿਉਂਕਿ ਸ਼ਹਿਰ ਵਾਸੀਆਂ ਨੇ ਐਡਾ ਵੱਡਾ ਮਾਣ ਸਤਿਕਾਰ ਦਿੱਤਾ, ਜਿੱਥੇ ਅਸੀਂ ਸ਼ਹਿਰ ਦੇ ਮਾਮਲੇ ਹਮੇਸ਼ਾ ਪੰਜਾਬ ਦੀ ਅਸੈਂਬਲੀ ਚੱਕਦੇ ਆ, ਉਹ ਇਸੇ ਕਰਕੇ ਚੱਕਦੇ ਆ ਵੀ ਯਾਰ ਸ਼ਹਿਰ ਦਾ ਵਿਕਾਸ ਹੋਵੇ, ਸ਼ਹਿਰ ਅੱਗੇ ਵਧੇ, ਆਪਾਂ ਰਲ ਮਿਲ ਕੇ ਇਹਨੂੰ ਅੱਗੇ ਵਧਾਈਏ।
ਜੀ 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 ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ
ਤੁਹਾਡਾ ਵੀ ਬਹੁਤ ਧੰਨਵਾਦ, ਕਿਉਂਕਿ ਤੁਸੀਂ ਬਹੁਤ ਸਾਰੇ ਮਾਮਲੇ ਸਾਡੇ ਧਿਆਨ 'ਚ ਲਿਆਉਂਦੇ ਰਹਿੰਦੇ ਆ।
ਜੀ,
ਅਸੀਂ ਉਹਨਾਂ ਨੂੰ ਤੁਹਾਡੇ ਜਿਹੜੇ ਚੈਨਲ ਤੋਂ ਦੇਖ ਕੇ ਉਹ ਵੀ ਅਸੀਂ ਵਿਧਾਨ ਸਭਾ ਚੱਕਦੇ ਆ। ਤੁਹਾਡਾ ਵੀ ਧੰਨਵਾਦ।
ਬਹੁਤ ਸ਼ੁਕਰੀਆ। ਤਾਂ ਇਹ ਬੜੇ ਹਲੀਮੀ ਭਰਪੂਰ ਇਨਸਾਨ ਨੇ ਐਮਐਲਏ ਡਾਕਟਰ ਨਛੱਤਰਪਾਲ ਜੀ। ਵਿਜੇ, ਇੱਕ ਵਾਰੀ ਨਾਰਥ ਨਾਲ ਗੱਲ ਕਰ ਲਈਏ, ਨਾਰਥ ਉਹਨਾਂ ਨਾਲ ਤਾਂ ਨਾਰਥ ਨਾਰਥ ਉਹਨਾਂ ਨੂੰ ਮਾਣ ਨਾਲ ਅਸੀਂ ਕਹਿ ਸਕਦੇ ਕਿ ਸਾਡਾ ਭਰਾ ਹੈ, ਕਿਉਂਕਿ ਸਾਡੀ ਯਾਰੀ ਬੜੀ ਪੁਰਾਣੀ ਹੈ ਔਰ ਨਾਰਥ ਵੀ ਬੜੇ ਹੰਬਲ ਨੇ।
ਬਿਲਕੁਲ ਬਿਲਕੁਲ।
ਨਾਰਥ ਹੁਣੀ ਬੜੇ ਡੈਡੀਕੇਟਡਲੀ ਸ਼ਹਿਰ ਲਈ ਕੰਮ ਕਰਦੇ ਸੀ, ਕੰਮ ਦੇ ਆਏ ਨੇ, ਕੰਮ ਕਰਦੇ ਆਏ ਨੇ। ਨਾਰਥ ਜੀ, ਬਹੁਤ ਬਹੁਤ ਵਧਾਈਆਂ
Thank you sir, thank you. ਤੁਹਾਨੂੰ ਵੀ ਵਧਾਈਆਂ ਸਾਰਿਆਂ ਨੂੰ ਜੀ, ਸਾਰੇ ਮੀਡੀਆ ਕਰਮੀਆਂ ਨੂੰ, nawanshahr ਸਾਰੇ ਵਾਸੀਆਂ ਨੂੰ ਜੀ।
ਜੀ। ਜੀ। ਹੁਣ ਹੁਣ ਕੀ ਰਣਨੀਤੀ ਕੀ ਹੈ ਜਾਂ ਪਲੈਨਿੰਗ ਕੀ ਹੈ?
ਦੇਖੋ, ਜਿਹੜਾ ਅੱਜ ਦਾ ਹਾਊਸ ਦੇ ਜਿਹੜਾ ਫਤਵਾ ਦਿੱਤਾ ਸੀਗਾ, ਉਹ ਫਤਵੇ ਤੇ ਮੈਂ ਮੈਨੂੰ ਜਿਹੜਾ ਉਹਨਾਂ ਨੇ ਬਣਾਇਆ ਯੂਨੀਅਨ ਵਾਈਸ ਪ੍ਰਧਾਨ। ਮੈਂ ਦੇਖੋ ਅੱਗੇ ਵੀ ਵਿਕਾਸ ਦੀ ਗੱਲ ਕੀਤੀ ਸੀ, ਹੁਣ ਵੀ ਵਿਕਾਸ ਦੀ ਗੱਲ ਕਰਦਾ, ਹਮੇਸ਼ਾ ਵਿਕਾਸ ਦੀ ਗੱਲ ਕਰਦਾ ਰਹਾਂਗਾ nawanshahr ਦੇ ਲਈ।
ਜੀ ਜੀ ਚਲੋ, ਨਾਰਥ ਵਾਈਸ ਪ੍ਰਧਾਨ ਬਣੇ ਨੇ, ਬਹੁਤ ਸਾਰੇ ਲੋਕਾਂ ਨੂੰ ਖੁਸ਼ੀ ਹੈ, ਉਹਨਾਂ ਵਿੱਚੋਂ ਅਸੀਂ ਵੀ ਹਾਂ, ਕਿਉਂਕਿ ਨਾਰਥ ਹਮੇਸ਼ਾ ਹੀ ਸ਼ਹਿਰ ਦੇ ਲਈ ਕੰਮ ਕਰਦੇ ਨੇ ਔਰ ਜਿੱਥੇ ਕਿਤੇ ਲੋਕ ਇਹਨਾਂ ਨੂੰ ਬੁਲਾਉਂਦੇ ਨੇ ਤਾਂ ਮੌਕੇ ਤੇ ਪਹੁੰਚਦੇ ਨੇ। ਸੋ ਸਮੇਂ ਸਮੇਂ ਦੀ ਗੱਲ ਹੈ, ਦੋ ਹਜ਼ਾਰ ਇੱਕੀ ਦੀ ਗੱਲ ਕਰੀਏ ਤਾਂ ਇਦਾਂ ਹੀ ਦਿਖਾ ਦੇ ਜਰਾ ਤਸਵੀਰਾਂ, ਇਦਾਂ ਹੀ ਕਾਂਗਰਸ ਵੱਲੋਂ ਜੇਤੂ ਰੈਲੀ ਕੱਢੀ ਗਈ ਸੀਗੀ, ਪਰ ਸਮੇਂ ਸਮੇਂ ਦੀ ਗੱਲ ਹੈ। ਅੱਜ ਦੋ ਹਜ਼ਾਰ ਪੱਚੀ 'ਚ ਸਮਾਂ ਬਦਲ ਗਿਆ, ਕਾਂਗਰਸ ਦੀ ਜਗ੍ਹਾ ਆਮ ਆਦਮੀ ਪਾਰਟੀ। ਹਾਲਾਂਕਿ ਲਲਿਤ ਮੋਹਨ ਪਾਠਕ ਉਹ ਵੀ ਕਾਂਗਰਸ ਤੋਂ ਆਏ ਨੇ, ਬਲਵਿੰਦਰ ਸਿੰਘ ਜਿਹੜੇ ਨੇ ਉਹ ਵੀ ਪਹਿਲਾਂ ਕਾਂਗਰਸ ਦਾ ਹਿੱਸਾ ਸੀ, ਲੇਕਿਨ ਆਪਸ 'ਚ ਖਟਾਸ ਹੁੰਦੀ ਹੈ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਸਥਿਤੀਆਂ ਦੇਖ ਪਾ ਰਹੇ ਹੋ। ਤੇ ਹੁਣ ਠੀਕ ਹੈ, ਹੁਣ ਤੁਸੀਂ ਸਥਿਤੀ ਦੇਖ ਪਾ ਰਹੇ ਹੋ ਕਿ ਉਸ ਤੋਂ ਬਾਅਦ ਤੁਸੀਂ ਸਥਿਤੀ ਦੇਖ ਸਕਦੇ ਹੋ ਕਿ ਫਾੜੀ ਫਾੜੀ ਹੋਈ ਕਾਂਗਰਸ, ਉਹਦੇ ਵਿੱਚੋਂ ਹੀ ਹੁਣ ਦੂਜੀ ਪਾਰਟੀ 'ਚ ਨਿਕਲ ਕੇ ਨੁਮਾਇੰਦੇ ਜਿਹੜੇ ਆ ਉਹ ਜੇਤੂ ਵੀ ਬਣ ਰਹੇ ਆ। ਤਾਂ ਕਾਂਗਰਸ ਨੂੰ ਚਿੰਤਨ ਮੰਥਨ ਕਰਨਾ ਚਾਹੀਦਾ, ਕਾਂਗਰਸ ਪਾਰਟੀ ਨੂੰ ਆਪਣੇ ਆਪ ਤੇ ਚਿੰਤਨ ਮੰਥਨ ਕਰਨਾ ਚਾਹੀਦਾ ਕਿ ਇਦਾਂ ਕਿਉਂ ਹੋਇਆ। ਦੋ ਹਜ਼ਾਰ ਇੱਕੀ ਵਿੱਚ ਕਾਂਗਰਸ ਨੇ ਵੀ ਢੋਲ ਨਗਾੜੇ ਵਜਾਏ ਸੀਗੇ, ਲੇਕਿਨ ਉਸ ਤੋਂ ਬਾਅਦ ਕਾਂਗਰਸ ਫਾੜੀ ਫਾੜੀ ਹੁੰਦੀ ਹੈ ਤੇ ਅੱਜ ਜਿਹੜੇ ਜਿੱਤੇ ਨੇ, ਜਿਹੜੇ ਪ੍ਰਧਾਨ ਬਣੇ ਨੇ, ਉਹ ਕਾਂਗਰਸ ਚੱਲੇ। ਇਸ ਕਰਕੇ ਕਾਂਗਰਸ ਨੂੰ ਚਿੰਤਨ ਮੰਥਨ ਕਰਨਾ ਚਾਹੀਦਾ ਕਿ ਕਿਉਂ ਹੋਇਆ, ਕਮੀ ਕਿੱਥੇ ਰਹਿ ਗਈ, ਕਿਹੜੇ ਕਾਰਨ ਹੈ ਜਿਹਦੇ ਕਰਕੇ ਕਾਂਗਰਸ ਟੁੱਟਦੀ ਜਾ ਰਹੀ ਹੈ, ਕਾਂਗਰਸ ਨਿਘਾਰ ਵੱਲ ਨੂੰ ਜਾ ਰਹੀ ਹੈ। ਇੱਕ ਜਿਹੜੀ ਗੱਲ ਹੈ ਡਾਕਟਰ ਕਮਲ ਹੋਣਾ ਨੇ ਕਹੀ, ਉਹ ਬੜੀ ਵਾਜਬ ਜਿਹੀ ਲੱਗੀ। ਉਹ ਕਹਿੰਦੇ ਕਿ ਨਾਲੇ ਤਾਂ ਕਾਂਗਰਸ ਵਾਲੇ ਕਹਿੰਦੇ ਸੀ ਕਿ ਅਸੀਂ ਜਿਹੜਾ ਪਾਰਟੀਸਪੇਟ ਹੀ ਨਹੀਂ ਕਰਨਾ, ਸਾਡੇ ਵੱਲੋਂ ਜਿਹੜੇ ਮਰਜ਼ੀ ਬਣਾ ਦਿਓ। ਹਾਲਾਂਕਿ ਸ਼ਬਦ ਅੱਗੇ ਪਿੱਛੇ ਹੋ ਸਕਦੇ, ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਵੱਲੋਂ ਜਿਹਨੂੰ ਮਰਜ਼ੀ ਬਣਾ ਲਓ, ਤਾਂ ਕਹਿੰਦੇ ਅੱਜ ਇੰਨਾ ਕਿੰਤੂ ਪਰੰਤੂ ਕਿਉਂ? ਇਹ ਡਾਕਟਰ ਕਮਲ ਹੋਣਾ ਨੇ ਗੱਲਬਾਤ ਰੱਖੀ ਹੈ। ਔਰ ਮੇਨ ਗੱਲ ਇਹੀ ਹੈ ਕਿ ਮੈਂ ਜਿਵੇਂ ਪਹਿਲਾਂ ਕਿਹਾ ਕਿ nawanshahr ਕੰਨੀ ਦੇ ਕਿਆਰੇ ਵਾਂਗ ਸੁੱਕਿਆ ਪਿਆ, ਤਾਂ ਕਹਿੰਦੇ ਕਿ ਜਿਹੜਾ ਬੂਟਾ ਜਿਹਨੂੰ ਪਾਣੀ ਨਾ ਲੱਗੇ ਉਹ ਸੁੱਕ ਜਾਂਦਾ। ਤਾਂ ਬਸ ਹੁਣ ਜਿਹੜੇ ਜਿਨ੍ਹਾਂ ਦੇ ਸਿਰ ਤੇ ਤਾਜ ਸਜਿਆ, ਉਹ ਜਿਹੜੇ ਬੂਟੇ ਸੁੱਕੇ ਉਹਨਾਂ ਨੂੰ ਹਰੇ ਕਰਨ ਦੀ ਕੋਸ਼ਿਸ਼ ਕਰਨ, ਕੰਨੀ ਦੇ ਕਿਆਰੇ ਤੱਕ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰਨ ਔਰ ਜਿੱਥੇ ਗੰਦਾ ਪਾਣੀ ਜਮ੍ਹਾਂ ਹੈ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਸ਼ਹਿਰ ਵਾਸੀ ਦੁਆਵਾਂ ਦੇਣਗੇ। ਨਹੀਂ ਤਾਂ ਸ਼ਹਿਰ ਵਾਸੀਆਂ ਨੇ ਜਿਵੇਂ ਪਹਿਲਾਂ ਜਿਹੜੇ ਗਲਤੀ ਕਰਦੇ ਉਹਨਾਂ ਨੂੰ ਮਾਫ ਨਹੀਂ ਕੀਤਾ, ਤਾਂ ਸ਼ਹਿਰ ਵਾਸੀ ਇਸ ਤਰੀਕੇ ਫਿਰ ਮਾਫ ਵੀ ਨਹੀਂ ਕਰਨਗੇ। ਤਾਂ ਜ਼ਿੰਮੇਵਾਰੀ ਵੱਡੀ ਹੈ, ਵੱਡੀ ਜ਼ਿੰਮੇਵਾਰੀ ਨੂੰ ਵੱਡੀ ਦ੍ਰਿੜਤਾ ਨਾਲ ਨਿਭਾਉਣਾ ਪੈਂਦਾ, ਵੱਡੇ ਜੋਸ਼ ਨਾਲ, ਹੋਸ਼ ਨਾਲ, ਨਾਲ ਦੀ ਨਾਲ ਹੋਸ਼ ਵੀ ਚਾਹੀਦਾ, ਵੱਡੇ ਜੋਸ਼ ਵੱਡੇ ਹੋਸ਼ ਨਾਲ ਨਿਭਾਉਣਾ ਚਾਹੀਦਾ। ਔਰ ਜੇ ਨਿਭਾਉਣਗੇ ਤਾਂ ਜ਼ਰੂਰ, ਕਿਉਂਕਿ ਕੱਲਾ ਕਿਲਾ ਫਤਿਹ ਕਰਨਾ ਨਹੀਂ ਹੁੰਦਾ, ਲੋਕਾਂ ਦੇ ਦਿਲ ਜਿੱਤਣੇ ਵੀ ਜ਼ਰੂਰੀ ਹੁੰਦੀ ਹੈ, ਜ਼ਰੂਰੀ ਹੁੰਦੇ ਨੇ। ਔਰ ਸਵਾਦ ਤਾਂ ਹੈ ਜੇ ਲੋਕਾਂ ਦੀ ਦਿਲ ਦੀਆਂ ਫਰਦਾਂ ਤੇ ਨਾਮ ਲਿਖਿਆ ਜਾਵੇ। ਇਹ ਧੱਕੇ ਨਾਲ ਨਾਮ ਨਹੀਂ ਲਿਖਾਏ ਜਾਂਦੇ, ਇਹ ਨਾਮ ਜਿਹੜੇ ਆ ਉਹ ਬੜੀ ਹੀ ਹਲੀਮੀ ਨਾਲ ਲੋਕਾਂ ਦੇ ਨਾਲ ਤੁਰ ਕੇ ਜਿਹੜੇ ਦਿਲ ਦੀਆਂ ਫਰਦਾਂ ਤੇ ਨਾਮ ਲਿਖਾਏ ਜਾਂਦੇ ਆ।
ਜੀ। ਦਿਖਾ ਦਿਓ ਇੱਕ ਵਾਰੀ ਇੱਧਰ। ਤਾਂ ਵਨੀਤ ਜੀ, ਵਨੀਤ ਜਾਡਲਾ ਔਰ ਨਾਲ ਦੀ ਨਾਲ ਮਾਰਕੀਟ ਮੰਡੀ ਮੰਡੀ ਬੋਰਡ ਦੇ ਚੇਅਰਮੈਨ ਗਗਨ ਅਗਨੀਹੋਤਰੀ। ਹਾਲੇ ਵੀ ਇੱਥੇ ਰਸ਼ ਬਹੁਤ ਹੈ ਔਰ ਇਹ ਕਿਸ ਗੱਲ ਦਾ ਰਸ਼ ਹੈ, ਆਪਾਂ ਅਗਲੇ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।